ਪਟਿਆਲਾ ਦੇ ਵਿੱਚ ਆਰਮੀ ਕਰਨਲ ਦੇ ਨਾਲ ਵਾਪਰੀ ਕੁੱਟਮਾਰ ਦੀ ਘਟਨਾ ਤੋਂ ਬਾਅਦ ਕਾਫੀ ਸਵਾਲ ਖੜੇ ਹੋਏ, ਖਾਸ ਕਰਕੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ। ਬੇਸ਼ੱਕ ਮਾਹੌਲ ਨੂੰ ਭਖਦਾ ਵੇਖ ਕੇ 12 ਇੰਸਪੈਕਟਰ, ASI ਤੇ ਹੈੱਡ ਕਾਂਸਟੇਬਲ, ਕਾਂਸਟੇਬਲ, ਇਹਨਾਂ ਸਾਰਿਆਂ ਦੀ ਗਿਣਤੀ 12 ਬਣਦੀ ਹੈ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ। SSP doctor Nanak Singh ਨੇ ਵੀ ਦਾਅਵਾ ਕੀਤਾ ਕਿ 45 ਦਿਨ ਦੇ ਅੰਦਰ ਅੰਦਰ ਅਸੀਂ ਰਿਪੋਰਟ ਵੀ ਸਬਮਿਟ ਕਰਾਂਗੇ ਜਾਂਚ ਪੜਤਾਲ ਦੀ। ਔਰ ਇਸ ਦੇ ਨਾਲ ਹੀ ਕਾਫੀ ਦੇਰ ਤੱਕ FIR ਦੀ ਕਾਪੀ ਨਹੀਂ ਬਾਹਰ ਆਈ। ਜਦੋਂ FIR ਦੀ ਕਾਪੀ ਆਈ ਤੇ ਉਸ ਦੇ ਵਿੱਚ ਕਰਨਲ ਜਾਂ ਉਸ ਦੇ ਪੁੱਤਰ ਨੂੰ ਸ਼ਿਕਾਇਤਕਰਤਾ ਨਹੀਂ ਬਣਾਇਆ ਗਿਆ, ਬਲਕਿ ਢਾਬੇ ਦੇ ਮਾਲਕ ਨੂੰ ਸ਼ਿਕਾਇਤਕਰਤਾ ਬਣਾਇਆ ਗਿਆ। ਔਰ FIR ਦੇ ਵਿੱਚ ਕਮੀਆਂ ਕੀ ਨੇ? ਔਰ ਇੱਕ FIR ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਤਾਂ ਹੈ ਹੀ ਹੈ, ਪਰ ਨਾਲ ਹੀ ਇੱਕ ਬਿਆਨ ਜਿਹੜਾ ਕੱਲ ਦਾ ਵਾਇਰਲ ਹੋ ਰਿਹਾ ਹੈ ਢਾਬੇ ਦੇ ਮਾਲਕ ਵੱਲੋਂ ਕਿ ਕਰਨਲ ਜਿਹੜਾ ਗੱਡੀ ਦੇ ਬੋਨਟ ਤੇ ਰੱਖ ਕੇ ਸ਼ਰਾਬ ਦਾ ਸੇਵਨ ਕਰ ਰਿਹਾ ਸੀ, ਜਿਹੜੀ ਕਿ ਉੱਥੇ ਮਨਾਹੀ ਹੈ, ਔਰ ਉੱਥੋਂ ਹੀ ਸਾਰਾ ਮਾਮਲਾ ਵਿਗੜਿਆ, ਉਹਨਾਂ ਨੂੰ ਰੋਕਿਆ ਗਿਆ, ਉਹ ਰੁਕੇ ਨਹੀਂ, ਇਹ ਕਹਾਣੀ ਘੜੀ ਗਈ। ਹੁਣ ਇਸ ਕਹਾਣੀ ਦੇ ਉੱਤੇ ਲੋਕਾਂ ਨੂੰ ਵੀ ਸ਼ੱਕ ਹੋਣ ਲੱਗਿਆ ਕਿ ਆਖਰਕਾਰ ਜਿਹੜੀ ਕੁੱਟਮਾਰ ਕੀਤੀ ਗਈ ਹੈ, ਜੇਕਰ ਸ਼ਰਾਬ ਦਾ ਸੇਵਨ ਵੀ ਕੀਤਾ ਜਾ ਰਿਹਾ ਸੀ ਕਿ ਤਾਂ ਕੀ ਜਿਹੜੇ ਪੁਲਿਸ ਦੀ ਵਰਦੀ ਵਿੱਚ ਸਨ ਉਹਨਾਂ ਨੂੰ ਗੁੰਡਾਗਰਦੀ ਕਰਨਾ ਸ਼ੋਭਦਾ? ਉਹਨਾਂ ਨੂੰ ਕਾਨੂੰਨ ਵਿੱਚ ਹੱਥ ਵਿੱਚ ਲੈਣਾ ਚਾਹੀਦਾ ਸੀ ਕਿ ਨਹੀਂ ਲੈਣਾ ਚਾਹੀਦਾ ਸੀ? ਸਥਾਨਕ ਪੁਲਿਸ ਨੂੰ ਸੂਚਨਾ ਦੇ ਕੇ ਜੇਕਰ ਵਾਕਈ ਕਰਨਲ ਦਾ ਕਸੂਰ ਸੀ ਜਾਂ ਉਸਦੇ ਪੁੱਤਰ ਦਾ ਕਸੂਰ ਸੀ ਤਾਂ ਉਹਨਾਂ ਦੀ ਸ਼ਿਕਾਇਤ ਕਰਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਵਾਈ ਜਾ ਸਕਦੀ ਸੀ। ਤੇ ਇਸ ਦੇ ਲਈ ਪਰਿਵਾਰਕ ਮੈਂਬਰਾਂ ਨੇ ਔਰ ਜਿਹੜੇ ਆਰਮੀ ਦੇ ਅਫਸਰ ਨੇ, ਸੇਵਾ ਮੁਕਤ ਜਾਂ ਫਿਰ ਸਰਵਿਸ ਦੇ ਵਿੱਚ ਨੇ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਸੀ। ਔਰ ਹੁਣ ਤਾਂ ਗੱਲ ਹੋਰ ਵੀ ਸਾਹਮਣੇ ਆਈ ਹੈ। ਹੁਣ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ? ਢਾਬੇ ਦਾ ਮਾਲਕ ਕਹਿ ਰਿਹਾ ਸੀ ਕਿ ਸ਼ਰਾਬ ਦੀ ਵਰਤੋਂ ਕੀਤੀ ਜਾ ਰਹੀ ਸੀ, ਪਰ ਉਸ ਵਕਤ ਕਰਨਲ ਦਾ ਜਿਹੜਾ ਇਲਾਜ ਹੋਇਆ ਤੁਰੰਤ ਉਸ ਮੈਡੀਕਲ ਰਿਪੋਰਟ ਦੀ ਇੱਕ ਕਾਗਜ਼ ਹੈ ਜਿਹੜਾ ਉਹ ਕਾਪੀ ਹੈ ਸਾਹਮਣੇ ਆਈ ਹੈ ਤੇ ਉਸ ਦੇ ਵਿੱਚ ਜੋ ਲਿਖਿਆ ਗਿਆ ਉਸ ਦੇ ਵਿੱਚ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਗਿਆ ਕਿ ਜਿਹੜਾ ਅਲਕੋਹਲ ਹੈ ਉਹ ਨਹੀਂ ਮਿਲੀ, ਇਸ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਸ਼ਰਾਬ ਦਾ ਵਿੱਚ ਨਹੀਂ ਆਇਆ ਰਿਪੋਰਟ ਦੇ ਵਿੱਚ ਕਿ ਸ਼ਰਾਬ ਪੀਤੀ ਹੋਈ ਸੀ। FIR ਦੀ ਕਾਪੀ ਦੇ ਵਿੱਚ ਕੀ ਹੈ ਇਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਪਰ FIR ਵਿੱਚ ਢਾਬੇ ਵਾਲੇ ਦੇ ਬਿਆਨ ਆਪਣੇ ਆਪ ਦੇ ਵਿੱਚ ਆਪਾ ਵਿਰੋਧੀ ਨੇ। ਕਰਨਲ ਬਾਠ ਦੀ ਕਾਰ ਜਿਹੜੀ ਕਿ ਵੱਲ ਇਸ਼ਾਰਾ ਕਰਕੇ ਕਿਹਾ ਗਿਆ ਕਿ ਗੱਡੀ ਵਿਚਾਲੇ ਲਗਾ ਕੇ ਸ਼ਰਾਬ ਪੀ ਰਹੇ ਸਨ ਤੇ ਝਗੜਾ ਹੋ ਗਿਆ। ਇਹ ਵੀ ਲਿਖਿਆ ਗਿਆ ਕਿ ਸ਼ਰਾਬ ਪੀਣ ਕਰਕੇ ਸਭ ਇਹਨਾਂ ਕਰਕੇ ਹੀ ਸਾਰਾ ਕੁਝ ਹੋਇਆ, ਜਦ ਕਿ ਕਰਨਲ ਬਾਠ ਦੇ ਪਰਿਵਾਰ ਵੱਲੋਂ ਭੇਜੇ ਗਏ ਉਸ ਰਾਤ ਦੇ ਮੈਡੀਕਲ ਕਾਗਜ਼ਾਂ ਵਿੱਚ ਡਾਕਟਰ ਨੇ ਸਾਫ਼ ਲਿਖਿਆ ਕਿ not under any influence of alcohol, ਭਾਵ ਕਿਸੇ ਵੀ ਤਰ੍ਹਾਂ ਦੀ ਸ਼ਰਾਬ ਦਾ ਸੇਵਨ ਨਹੀਂ ਕੀਤਾ ਹੋਇਆ। ਢਾਬੇ ਵਾਲੇ ਦਾ ਬਿਆਨ ਤੇ FIR ਇਸੇ ਤੋਂ ਝੂਠੀ ਹੋ ਜਾਂਦੀ ਹੈ, ਦੋਵੇਂ ਸ਼ਰਾਬ ਪੀ ਰਹੇ ਸਨ। ਨਾਲ ਹੀ FIR ਵਿੱਚ ਕਿਸੇ ਪੁਲਿਸ ਵਾਲੇ ਦਾ ਨਾਮ ਨਹੀਂ ਪਾਇਆ ਗਿਆ। ਔਰ ਇਸ ਤਰ੍ਹਾਂ ਇਸ ਬਾਰੇ ਜਿਹੜੀ ਹੈ ਇੱਕ ਟਵੀਟ ਵੀ ਕੀਤਾ ਗਿਆ, ਇੱਕ ਪੋਸਟ ਵੀ ਪਾਈ ਗਈ RTI activist ਮਾਨਕ ਗੋਇਲ ਵੱਲੋਂ, ਜਿਸ ਵਿੱਚ ਉਹ ਲਿਖਦੇ ਨੇ ਦੇਖੋ ਕਿਵੇਂ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਤੇ ਹੁਣ FIR ਦੀ ਕਾਪੀ ਦੇ ਵਿੱਚ ਜਿਹੜਾ ਨਾਮ ਲਿਖਿਆ ਗਿਆ, ਸ਼ਿਕਾਇਤਕਰਤਾ ਕਿਸ ਨੂੰ ਬਣਾ ਦਿੱਤਾ ਗਿਆ, ਜਿਹੜਾ ਕਿ ਉੱਥੇ ਢਾਬੇ ਦਾ ਮਾਲਕ ਸੀ। ਉਸਨੇ ਬਿਆਨ ਦਰਜ ਕਰਵਾਏ ਨੇ। ਉਸਨੇ ਵੀ ਦੱਸਿਆ ਕਿ 13 ਤਰੀਕ ਨੂੰ ਵਕਤ ਕਰੀਬ 12:15 ਵਜੇ ਰਾਤ ਨੂੰ ਮੈਂ ਆਪਣੇ ਢਾਬੇ ਦੇ ਉੱਤੇ ਸਮੇਤ ਆਪਣੇ ਨੌਕਰ ਰਮੇਸ਼ ਪੁੱਤਰ ਰਾਧੇ ਸ਼ਾਮ ਸਮੇਤ ਢਾਬੇ ਦੇ ਉੱਤੇ ਹਾਜ਼ਰ ਸੀ। ਮੇਰੇ ਢਾਬੇ ਦੇ ਬਾਹਰ ਖੱਬੇ ਪਾਸੇ ਦੋ ਤਿੰਨ ਵਿਅਕਤੀ ਸਮਾਣਾ ਰੋਡ ਤੋਂ ਆ ਕੇ ਰਸਤੇ ਵਿੱਚ ਇੱਕ ਹੋਂਡਾ ਸਿਵਿਕ ਕਾਰ ਖੜੀ ਕਰਕੇ ਕਾਰ ਦੀ ਡਿੱਗੀ ਦੇ ਉੱਤੇ ਗਲਾਸ ਰੱਖ ਕੇ ਸ਼ਰਾਬ ਪੀ ਰਹੇ ਸੀ ਤੇ ਨਾਲ ਹੀ ਕੁਝ ਖਾ ਪੀ ਵੀ ਰਹੇ ਸਨ। ਇਸ ਤਰ੍ਹਾਂ ਦੀ ਗੱਲ ਲਿਖੀ ਗਈ ਹੈ। ਔਰ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਕਾਰ ਵਿੱਚ ਸਵਾਰਾਂ ਵੱਲੋਂ ਰਾਹ ਵਿੱਚ ਖੜੀ ਕਰਕੇ ਕਾਰ ਸ਼ਰੇਆਮ ਜਗ੍ਹਾ ਰੋਕ ਲਈ ਗਈ ਔਰ ਸ਼ਰਾਬ ਪੀਣ ਕਾਰਨ ਰਾਹਗੀਰ ਜਿਹੜੇ ਸੀ ਵਿਅਕਤੀਆਂ ਵੱਲੋਂ ਇਹਨਾਂ ਨੂੰ ਅਜਿਹਾ ਕਰਨ ਤੋਂ ਵਰਜਿਆ ਗਿਆ, ਪਰ ਇਹਨਾਂ ਵੱਲੋਂ ਹੁੱਲੜਬਾਜ਼ੀ ਕਰਨੀ ਜਾਰੀ ਰੱਖੀ ਗਈ ਤੇ ਸਭ ਕੁਝ ਵਾਪਰ ਗਿਆ। ਇਹ ਸਾਰਾ ਕੁਝ ਹੁਣ ਉਸ ਦੇ ਵਿੱਚ ਲਿਖਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਢਾਬੇ ਵਾਲੇ ਦਾ ਬਿਆਨ ਇਸ ਕਰਕੇ ਸਵਾਲਾਂ ਦੇ ਘੇਰੇ ਵਿੱਚ ਖੜਾ ਹੋ ਗਿਆ ਕਿਉਂਕਿ ਇਸ ਮਾਮਲੇ ਦੇ ਵਿੱਚ ਇੱਕ ਗੱਲ ਇਹ ਕਹੀ ਜਾ ਰਹੀ ਹੈ ਕਿ ਉਸਨੇ ਸ਼ਰਾਬ ਦਾ ਸੇਵਨ ਕੀਤਾ, ਪਰ ਜਿਹੜੀ ਮੈਡੀਕਲ ਰਿਪੋਰਟ ਹੈ ਉਸ ਦੇ ਵਿੱਚ ਕਰਨਲ ਦੇ ਪਰਿਵਾਰਕ ਮੈਂਬਰ ਜੋ ਦਾਅਵਾ ਕਰਦੇ ਨੇ ਕਿ ਮੈਡੀਕਲ ਰਿਪੋਰਟ ਦੇ ਵਿੱਚ ਕਿਤੇ ਵੀ ਅਲਕੋਹਲ ਦਾ ਜ਼ਿਕਰ ਨਹੀਂ ਹੈ, ਅਲਕੋਹਲ ਨਹੀਂ ਪਾਈ ਗਈ, ਤਾਂ ਕੀ ਉਹ ਮੈਡੀਕਲ ਰਿਪੋਰਟ ਨੂੰ ਵੀ ਝੂਠਾ ਦੱਸਿਆ ਜਾ ਰਿਹਾ ਹੈ? ਪੁਲਿਸ ਨੇ ਹਾਲਾਂਕਿ 45 ਦਿਨ ਦੇ ਵਿੱਚ ਜਾਂਚ ਪੂਰੀ ਪੜਤਾਲ ਕਰਨ ਦੀ ਗੱਲ ਆਖੀ ਹੈ। ਕੀ ਹੁਣ ਪੁਲਿਸ ਦੀ ਗੱਲ ਇੱਥੇ ਸੱਚੀ ਮੰਨੀ ਜਾਵੇ ਜਾਂ ਫਿਰ ਕਰਨਲ ਨੇ ਜੋ ਮੈਡੀਕਲ ਕਰਵਾਇਆ ਜਾਂ ਉਸ ਦਾ ਜਿਹੜਾ ਇਲਾਜ ਕਰਵਾਇਆ ਤੁਰੰਤ ਹਸਪਤਾਲ ਦੇ ਵਿੱਚ, ਕੀ ਉਹ ਡਾਕਟਰ ਝੂਠੇ ਨੇ? ਹੁਣ ਇਸ ਦੀ ਪੜਤਾਲ ਵੀ ਜੇਕਰ ਪੁਲਿਸ ਦੇ ਹੱਥ ਵਿੱਚ ਹੈ ਤਾਂ ਪੁਲਿਸ ਆਪਣੇ ਹੀ ਇੰਸਪੈਕਟਰਾਂ ਨੂੰ, ਅਸਿਸਟੈਂਟ ਸਬ ਇੰਸਪੈਕਟਰਾਂ ਨੂੰ ਜਾਂ ਆਪਣੇ ਸਿਪਾਹੀਆਂ ਨੂੰ ਕੀ ਬਚਾਵੇਗੀ ਜਾਂ ਫਿਰ ਕਾਨੂੰਨ ਦੇ ਰਸਤੇ ਰਾਹੀਂ ਉਹਨਾਂ ਨੂੰ ਸਬਕ ਸਿਖਾਵੇਗੀ? ਇਸ ਕਰਕੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਉੱਠ ਰਹੇ ਨੇ, ਕੀਤੀ ਗਈ ਕਾਰਵਾਈ ਦੇ ਉੱਤੇ ਸਵਾਲ ਉੱਠ ਰਹੇ ਨੇ, ਕਿਉਂਕਿ colonel Pushpinder ਸਿੰਘ ਬਾਠ ਦੇ ਨਾਲ ਤੇ ਉਸਦੇ ਪੁੱਤਰ ਨਾਲ ਜਿਹੜੀ ਕੁੱਟਮਾਰ ਕੀਤੀ ਗਈ। ਹਾਲਾਂਕਿ ਇੱਕ ਕਹਾਣੀ ਇਹ ਵੀ ਆਈ ਕਿ ਪਹਿਲਾਂ ਕਰਨਲ ਦੇ ਪੁੱਤਰ ਨੇ ਹੱਥ ਚੱਕਿਆ ਸੀ ਇੱਕ ਪੁਲਿਸ ਵਾਲੇ ਤੇ, ਜਿਸ ਦੇ ਕਰਕੇ ਮਾਮਲਾ ਵਿਗੜ ਗਿਆ। ਹਾਲਾਂਕਿ ਉਸ ਦਾ ਕੋਈ ਵੀ ਸੀਸੀਟੀਵੀ ਸਬੂਤ ਹਾਲੇ ਤੱਕ ਸਾਹਮਣੇ ਨਹੀਂ ਆ ਸਕਿਆ, ਪਰ ਸੀਸੀਟੀਵੀ ਦੇ ਵਿੱਚ ਧੁੰਦਲੀਆਂ ਤਸਵੀਰਾਂ ਜਿਹੜੀਆਂ ਦਿਖਦੀਆਂ ਨੇ ਉਸ ਦੇ ਵਿੱਚ ਇੰਨਾ ਜ਼ਰੂਰ ਦਿਖ ਰਿਹਾ ਹੈ ਕਿ ਕੁਝ ਉੱਥੇ ਲੋਕ ਨਜ਼ਰ ਆ ਰਹੇ ਨੇ ਔਰ ਕੁੱਟਮਾਰ ਦੀ ਤਸਵੀਰ ਤਾਂ ਸੀਸੀਟੀਵੀ ਦੇ ਵਿੱਚ ਸਾਫ਼ ਦਿਖਾਈ ਦੇ ਰਹੀ ਹੈ। ਔਰ ਕਰਨਲ ਦੇ ਜਿਹੜੀਆਂ ਸੱਟਾਂ ਲੱਗੀਆਂ ਨੇ ਉਸ ਦਾ ਜਿਹੜਾ ਇਲਾਜ ਹੈ ਜਿਹੜਾ ਹਸਪਤਾਲ ਦੇ ਵਿੱਚ ਕਰਵਾਇਆ ਗਿਆ। ਹਾਲਾਂਕਿ ਮੈਡੀਕਲ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਅਲਕੋਹਲ ਦਾ ਕਿਸੇ ਤਰ੍ਹਾਂ ਦਾ ਵੀ ਤੱਥ ਫੈਕਟ ਨਹੀਂ ਲੱਭਿਆ, ਪਰ ਪੁਲਿਸ ਤੇ ਢਾਬੇ ਵਾਲਾ ਜਿਹੜਾ ਮਾਲਕ ਹੈ ਕੀ ਉਹ ਪੁਲਿਸ ਦੇ ਪ੍ਰਭਾਵ ਥੱਲੇ ਆ ਕੇ ਬਿਆਨ ਅਜਿਹਾ ਦੇ ਰਿਹਾ ਜਾਂ ਫਿਰ ਆਜ਼ਾਦ ਤੌਰ ਦੇ ਉੱਤੇ ਸਾਰਾ ਕੁਝ ਬਿਆਨ ਕਰ ਰਿਹਾ? ਹੁਣ ਢਾਬੇ ਵਾਲਾ ਸੱਚਾ ਕਿ ਝੂਠਾ, ਇਸ ਨੂੰ ਤੈਅ ਕਰਨ ਦੇ ਲਈ ਜਿਹੜੀ ਜਾਂਚ ਹੈ ਨਿਰਪੱਖਤਾ ਦੇ ਨਾਲ ਹੋਣੀ ਚਾਹੀਦੀ ਹੈ। ਇਸੇ ਕਰਕੇ ਜਿਹੜੀ ਜਾਂਚ ਮੰਗੀ ਜਾ ਰਹੀ ਹੈ ਬਹੁਤ ਲੋਕਾਂ ਵੱਲੋਂ, ਖਾਸ ਕਰਕੇ ਚਾਹੇ ਪੋਲੀਟੀਕਲ ਜਮਾਤਾਂ ਦੇ ਲੀਡਰ ਹੋਣ ਜਾਂ ਫਿਰ ਸਮਾਜਿਕ ਕਾਰਕੁਨ ਹੋਣ ਜਾਂ ਜਿਹੜੇ ਕਰਨਲ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਵੱਲੋਂ ਮੰਗੀ ਜਾ ਰਹੀ ਹੈ ਜਾਂਚ ਕਿ ਨਿਰਪੱਖਤਾ ਦੇ ਨਾਲ ਜਿਹੜਾ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਨਿਆਂਇਕ ਜਾਂਚ ਹੋਵੇ ਤਾਂ ਕਿ ਉਸ ਦੇ ਵਿੱਚ ਪਤਾ ਲੱਗੇ ਕਿ ਕਸੂਰਵਾਰ ਕੌਣ ਸੀ, ਕਿਉਂਕਿ ਉਹਨਾਂ ਦੇ ਵੱਲੋਂ ਤਾਂ ਦਾਅਵਾ ਸਾਫ਼ ਤੇ ਸਪਸ਼ਟ ਹੈ ਕਿ ਇਸ ਦੇ ਵਿੱਚ ਇੰਸਪੈਕਟਰ ਸਣੇ ਜਿਹੜੇ 3 ਇੰਸਪੈਕਟਰ ਵੀ ਸਸਪੈਂਡ ਕੀਤੇ ਗਏ ਨੇ ਤੇ ਇਸ ਤਰ੍ਹਾਂ ASI ਵੀ ਨਾਲ ਸਸਪੈਂਡ ਕੀਤੇ ਗਏ ਨੇ, ਹੈੱਡ ਕਾਂਸਟੇਬਲ, ਕਾਂਸਟੇਬਲ ਸਸਪੈਂਡ ਕੀਤੇ ਗਏ ਨੇ।
ਤਾਂ ਉਹਨਾਂ ਦਾ ਕਸੂਰ ਸੀ, ਉਹਨਾਂ ਨੇ ਕੁੱਟਮਾਰ ਕੀਤੀ ਅੰਨ੍ਹੇਵਾਹ, ਜਿਸ ਕਰਕੇ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ। ਹਾਲਾਂਕਿ ਪੁਲਿਸ ਦਾ ਕੰਮ ਹੁੰਦਾ ਲੋਕਾਂ ਦੀ ਸੁਰੱਖਿਆ ਕਰਨਾ, ਪਰ ਇੱਥੇ ਆਰਮੀ ਦੇ ਜਿਹੜੇ ਸਰਵਿਸ ਕਰਦੇ ਕਰਨਲ ਦੇ ਨਾਲ ਹੀ ਜੱਗੋ ਤੇਰਵੀਂ ਕਰ ਦਿੱਤੀ ਗਈ, ਉਹਨਾਂ ਨੂੰ ਕੁੱਟਿਆ ਗਿਆ ਔਰ ਕੁੱਟਿਆ ਵੀ ਇਸ ਤਰੀਕੇ ਨਾਲ ਗਿਆ। ਉਸ ਤੋਂ ਬਾਅਦ ਜਿਹੜੀ ਕਾਰਵਾਈ ਹੋਈ ਹੈ ਪੁਲਿਸ ਦੀ, ਉਹ ਲੋਕਾਂ ਵੱਲੋਂ ਆਲੋਚਨਾ ਕੀਤੀ ਜਾ ਰਹੀ ਹੈ ਕਿ ਇਹ ਅੱਖੀਂ ਘੱਟਾ ਪਾਉਣ ਵਾਲੀ ਗੱਲ ਹੈ, ਇਹ ਡੰਗ ਟਪਾਇਆ ਜਾ ਰਿਹਾ ਹੈ। ਔਰ ਸਾਨੂੰ ਜੋ ਰਿਪੋਰਟਾਂ ਮਿਲੀਆਂ ਨੇ ਸਾਡੇ ਸਥਾਨਕ ਪੱਤਰਕਾਰਾਂ ਤੋਂ, ਉਹਨਾਂ ਦਾ ਇਹ ਕਹਿਣਾ ਹੈ ਕਿ ਬੇਸ਼ੱਕ ਸਸਪੈਂਡ ਕਰ ਦਿੱਤੇ ਗਏ ਨੇ, ਪਰ ਹਾਲੇ ਵੀ ਸਰਕਾਰੀ ਗੱਡੀਆਂ ਦੇ ਵਿੱਚ ਉਹਨਾਂ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਘੁੰਮਦੇ ਵੇਖਿਆ ਗਿਆ। ਤਾਂ ਉੱਥੋਂ ਦੇ ਲੋਕ ਇਹ ਵੀ ਦੱਸਦੇ ਨੇ ਕਿ ਉੱਥੇ ਸਸਪੈਂਡ ਹੋਣ ਤੇ ਬਾਵਜੂਦ ਕਿਵੇਂ ਸਰਕਾਰੀ ਗੱਡੀ ਦੀ ਵਰਤੋਂ ਉਹਨਾਂ ਨੂੰ ਕਰਵਾਈ ਜਾ ਰਹੀ ਹੈ, ਕੀਤੀ ਜਾ ਰਹੀ ਹੈ। ਕਿ SSP doctor Nanak Singh ਇਸ ਗੱਲ ਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਵਾਬ ਦਿੰਦੇ ਨੇ, ਜਿਹੜੇ ਸਵਾਲ ਉੱਠ ਰਹੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਉਹਨਾਂ ਨੇ ਸਾਰੇ ਘਟਨਾਕ੍ਰਮ ਦੇ ਬਾਰੇ ਕੱਲ੍ਹ ਜਿਹੜੀ ਇੱਕ ਵੀਡੀਓ ਵੀ ਜਾਰੀ ਹੋਈ ਸੀ, ਉਸ ਵਿੱਚ ਮਾਫੀ ਵੀ ਮੰਗੀ ਹੈ ਔਰ ਇਹ ਵੀ ਕਿਹਾ ਕਿ ਦੋਨਾਂ ਧਿਰਾਂ ਦੇ ਬਿਆਨ ਦਰਜ ਕਰਾ ਕੇ ਉਸ ਤੋਂ ਬਾਅਦ 45 ਦਿਨਾਂ ਦੇ ਅੰਦਰ ਅੰਦਰ ਸਾਰੀ ਜਾਂਚ ਪੜਤਾਲ ਮੁਕੰਮਲ ਕਰ ਦਿੱਤੀ ਜਾਵੇਗੀ। ਹਾਲਾਂਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜੇ ਤਿੰਨ ਇੰਸਪੈਕਟਰ ਨੇ, ਉਹਨਾਂ ਦੇ ਵਿੱਚੋਂ ਇੰਸਪੈਕਟਰ ਹੈਰੀ ਬੋਪਾਰਾਏ, ਰੌਨੀ ਸਿੰਘ ਤੇ ਹਰਜਿੰਦਰ ਢਿੱਲੋਂ, ਇਹ ਤਿੰਨ ਇੰਸਪੈਕਟਰ ਨੇ ਜਿਸ ਦੇ ਵਿੱਚ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਤੇ ਇੰਸਪੈਕਟਰ ਉਸ ਵਕਤ ਉਸ ਜਗ੍ਹਾ ਦੇ ਉੱਤੇ ਸ਼ਾਮਲ ਵੀ ਸਨ। ਹੁਣ ਸਵਾਲ ਇਹ ਵੀ ਉੱਠ ਰਿਹਾ ਕਿ ਜਦੋਂ FIR, ਪਹਿਲੀ ਗੱਲ ਸ਼ਿਕਾਇਤਕਰਤਾ ਕਰਨਲ ਨੂੰ ਜਾਂ ਉਸਦੇ ਪੁੱਤਰ ਨੂੰ ਬਣਾਇਆ ਜਾਣਾ ਚਾਹੀਦਾ ਸੀ, ਪਰ ਇੱਥੇ ਢਾਬੇ ਦੇ ਮਾਲਕ ਨੂੰ ਸ਼ਿਕਾਇਤਕਰਤਾ ਬਣਾਇਆ ਗਿਆ ਔਰ ਢਾਬੇ ਦਾ ਮਾਲਕ ਹੈ ਜਿਹੜਾ ਉਹ ਪਹਿਲਾਂ ਹੀ ਪੁਲਿਸ ਦੀ ਬੋਲੀ ਬੋਲਦਾ ਦਿਖਾਈ ਦੇ ਰਿਹਾ। ਤਾਂ ਹੁਣ ਸਵਾਲ ਵੱਡੇ ਉੱਠ ਰਹੇ ਨੇ। ਔਰ ਨਾਲ ਹੀ ਇੱਕ ਗੱਲ ਇੱਥੇ ਇਹ ਵੀ ਦੱਸਣੀ ਬਣਦੀ ਹੈ ਕਿ ਜੇਕਰ ਕਰਨਲ ਜਾਂ ਕਰਨਲ ਦੇ ਪੁੱਤਰ ਨੂੰ ਸ਼ਿਕਾਇਤਕਰਤਾ ਨਹੀਂ ਵੀ ਬਣਾਇਆ ਗਿਆ, ਤਾਂ ਜਿਹੜੇ ਪੁਲਿਸ ਅਫਸਰ ਤੇ ਮੁਲਾਜ਼ਮ ਸਸਪੈਂਡ ਕੀਤੇ ਗਏ ਨੇ, ਉਹ ਫਿਰ ਕਿਹੜੇ ਆਧਾਰ ਤੇ ਕੀਤੇ ਗਏ ਨੇ? ਜਦੋਂ ਸ਼ਿਕਾਇਤ ਦੇ ਵਿੱਚ ਤਾਂ ਕਰਨਲ ਵੱਲੋਂ ਲਿਖ ਦਿੱਤਾ ਗਿਆ, ਉਹਨਾਂ ਦੀ ਜਿਹੜੀ ਪਤਨੀ ਦੇ ਵੱਲੋਂ ਵੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਗੱਲਾਂ ਹੁਣ ਤੱਕ ਸਾਹਮਣੇ ਆਈਆਂ ਨੇ, ਉਸ ਵਿੱਚ ਸਾਫ਼ ਕਿਹਾ ਗਿਆ, ਨਾਮ ਲਿਖ ਕੇ ਦਿੱਤੇ ਗਏ ਬਕਾਇਦਾ ਪੁਲਿਸ ਨੂੰ ਔਰ CCTV footage ਵੀ ਮੁਹੱਈਆ ਕਰਵਾਈ ਗਈ ਕਿ ਇਹਨਾਂ ਦੇ ਉੱਤੇ ਕਾਰਵਾਈ ਕਰੋ। ਪਹਿਲਾਂ ਤੇ ਉਹ ਗੇੜੇ ਕੱਢਦੇ ਰਹੇ, ਗੱਲ ਨਹੀਂ ਬਣੀ। ਜਦੋਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਮਾਮਲਾ ਤੂਲ ਫੜ ਗਿਆ, ਹਾਈਲਾਈਟ ਹੋ ਗਿਆ, ਤੇ ਉਸ ਤੋਂ ਬਾਅਦ ਪੁਲਿਸ ਨੂੰ ਮਜਬੂਰਨ ਕਾਰਵਾਈ ਕਰਨੀ ਪਈ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ 12 ਜਣਿਆਂ ਨੂੰ ਸਸਪੈਂਡ ਕੀਤਾ ਗਿਆ ਹਾਲ ਦੀ ਘੜੀ, ਤਾਂ ਉਹਨਾਂ ਦਾ FIR ਦੇ ਵਿੱਚ ਤਾਂ ਕਿਤੇ ਹਾਲੇ ਤੱਕ ਨਾਮ ਦਿਖਾਈ ਨਹੀਂ ਦੇ ਰਿਹਾ। ਜੇਕਰ FIR ਦੇ ਵਿੱਚ ਨਾਮ ਨਹੀਂ ਹੈ ਤੇ ਉਹਨਾਂ ਨੂੰ ਕਿਹੜੇ ਆਧਾਰ ਦੇ ਉੱਤੇ ਸਸਪੈਂਡ ਕੀਤਾ ਗਿਆ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਔਰ ਕਸੂਰਵਾਰ ਤਾਂ ਉਹ ਪੁਲਿਸ ਮੁਲਾਜ਼ਮ ਨੇ, ਜਿਹੜੇ ਅਫਸਰ ਨੇ, ਉਹ ਕਰਨਲ ਦੇ ਪਰਿਵਾਰ ਮੁਤਾਬਕ, ਕਰਨਲ ਦੇ ਮੁਤਾਬਕ, ਉਸਦੇ ਪੁੱਤਰ ਮੁਤਾਬਕ ਤਾਂ ਕਸੂਰਵਾਰ ਹਨ ਨਹੀਂ, ਪਰ ਉਹਨਾਂ ਨੂੰ FIR ਦੇ ਵਿੱਚ ਹੀ ਨਾਮਜ਼ਦ ਕਿਉਂ ਨਹੀਂ ਕੀਤਾ ਗਿਆ? ਤਾਂ ਪੁਲਿਸ ਕੀ ਪਰਦਾ ਪਾ ਰਹੀ ਹੈ? ਪੁਲਿਸ ਦੀ ਇਹ ਢਿੱਲੀ ਕਾਰਗੁਜ਼ਾਰੀ ਹੋਰ ਸਵਾਲ ਖੜੇ ਕਰ ਰਹੀ ਹੈ ਤੇ ਇਸ ਦੇ ਬਾਰੇ ਪੁਲਿਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਅਫਸਰ ਕੀ ਜਵਾਬ ਦਿੰਦੇ ਨੇ, ਦੇਖਣ ਵਾਲੀ ਗੱਲ ਹੋਵੇਗੀ। ਪਰ ਕਰਨਲ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਲਾਜ ਕਰਵਾ ਲੈਣਗੇ, ਉਸ ਤੋਂ ਬਾਅਦ ਉਹ ਖੁਦ ਆਪਣੀ ਜ਼ੁਬਾਨੀ ਉਹ ਸਾਰੇ ਘਟਨਾਕ੍ਰਮ ਬਾਰੇ ਕੀ ਦੱਸਦੇ ਨੇ, ਕਿਉਂਕਿ ਭੰਬਲ ਭੂਸਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਮਾਮਲੇ ਦੇ ਵਿੱਚ। ਕੌਣ ਸੱਚਾ ਹੈ, ਕੌਣ ਝੂਠਾ, ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਨਿਤਾਰਾ ਹੋਵੇਗਾ। ਪਰ ਜਿਹੜੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਹੁਣ ਤੱਕ ਤਾਂ ਉਸ ਨੂੰ ਸ਼ੱਕ ਦੇ ਘੇਰੇ ਵਿੱਚ ਦੇਖਿਆ ਜਾ ਰਿਹਾ ਹੈ, ਪਰ ਜਦੋਂ ਰਿਪੋਰਟ ਤਿਆਰ ਹੋਣੀ ਹੈ ਨਿਰਪੱਖਤਾ ਦੇ ਨਾਲ, ਉਸ ਜਾਂਚ ਪੜਤਾਲ 'ਚ ਪਤਾ ਲੱਗੇਗਾ ਕਿ ਸੱਚਾਈ ਆਖਰਕਾਰ ਕੀ ਹੈ। ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਸਮਝਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਇਸ ਕੇਸ ਨਾਲ ਸੰਬੰਧਿਤ ਤੇ ਬਣੇ ਰਹੋ ABC Punjab ਦੇ ਨਾਲ।